ਸਤਿ ਸ੍ਰੀ ਅਕਾਲ ਦਰਸ਼ਕੋ, ਮੈਂ ਪ੍ਰਵੇਸ਼ ਬਾਮਲ ਤੇ ਤੁਸੀਂ ਦੇਖ ਰਹੇ ਹੋ Stories on Spotlight. ਅੱਜ ਦੀ ਖਬਰ ਨੇ ਸਿਰਫ ਅਮਰੀਕਾ ਹੀ ਨਹੀਂ, ਭਾਰਤ ਅਤੇ ਵਿਦੇਸ਼ਾਂ ਵਿੱਚ ਰਹਿੰਦੇ ਪੰਜਾਬੀਆਂ ਦੇ ਦਿਲਾਂ ਨੂੰ ਵੀ ਹਿਲਾ ਦਿੱਤਾ ਹੈ। 73 ਸਾਲਾਂ ਬੀਬੀ Harjit Kaur, ਜਿਨ੍ਹਾਂ ਨੇ 3 ਦਹਾਕਿਆਂ ਤੋਂ ਵੱਧ ਸਮਾਂ ਅਮਰੀਕਾ ਵਿੱਚ ਬਿਤਾਇਆ, ਉਹਨਾਂ ਨੂੰ ਕੁਝ ਦਿਨ ਪਹਿਲਾਂ ਅਚਾਨਕ ਡਿਪੋਰਟ ਕਰਕੇ ਭਾਰਤ ਭੇਜ ਦਿੱਤਾ ਗਿਆ। ਨਾ ਉਹਨਾਂ ਨੂੰ ਆਪਣੇ ਪਰਿਵਾਰ ਨਾਲ ਆਖਰੀ ਵਾਰ ਮਿਲਣ ਦਾ ਮੌਕਾ ਮਿਲਿਆ, ਨਾ ਹੀ ਇੱਜ਼ਤ ਨਾਲ ਰੁਖਸਤ ਹੋਏ। ਉਹਨਾਂ ਨੂੰ ਹੱਥਕੜੀਆਂ ਪਾ ਕੇ ਚਾਰਟਰ ਪਲੇਨ ਵਿੱਚ ਹੋਰ ਡਿਪੋਰਟੀਜ਼ ਦੇ ਨਾਲ ਭੇਜਿਆ ਗਿਆ ਅਤੇ ਆਹ ਸੁਣ ਕੇ ਹੀ ਮਨੁੱਖਤਾ ਸਵਾਲਾਂ ਦੇ ਘੇਰੇ 'ਚ ਆ ਜਾਂਦੀ ਹੈ। 1992 ਵਿੱਚ ਉਹਨਾਂ ਨੇ ਅਮਰੀਕਾ ਦਾ ਰੁਖ ਕੀਤਾ ਸਿੰਗਲ ਮਦਰ ਵਜੋਂ ਆਪਣੀ ਜ਼ਿੰਦਗੀ ਬਣਾਉਣ ਲਈ। ਉਹਨਾਂ ਨੇ ਅਸਾਈਲਮ ਲਈ ਅਰਜ਼ੀ ਦਿੱਤੀ ਸੀ, ਪਰ 2012 ਵਿੱਚ ਕੇਸ ਰੱਦ ਹੋ ਗਿਆ। ਉਸ ਤੋਂ ਬਾਅਦ ਸਾਰੇ ਅਪੀਲਾਂ ਵੀ ਖਾਰਿਜ ਹੋ ਗਈਆਂ। ਕਾਨੂੰਨ ਦੇ ਤਹਿਤ ਜਦੋਂ ਕੋਈ ਲੀਗਲ ਰੈਮੇਡੀ ਨਹੀਂ ਬਚਦੀ ਤਾਂ ਵਿਅਕਤੀ ਰਿਮੂਵਲ ਪ੍ਰੋਸੀਡਿੰਗਸ ਵਿੱਚ ਆ ਜਾਂਦਾ ਹੈ। Harjit Kaur ਨੂੰ ਵੀ ICE supervision order ਹੇਠ ਰੱਖਿਆ ਗਿਆ ਸੀ, ਜਿਸ ਅਨੁਸਾਰ ਉਹਨਾਂ ਨੂੰ ਹਰ 6 ਮਹੀਨੇ ਚੈੱਕ ਇਨ ਕਰਨਾ ਪੈਂਦਾ ਸੀ। ਆਹ ਰੂਟੀਨ ਸੀ, ਪਰ ਇਸ ਵਾਰੀ ਹਾਲਾਤ ਬਦਲ ਗਏ। ਜਦੋਂ ਇੰਡੀਅਨ ਕੌਂਸੂਲੇਟ ਨੇ ਉਹਨਾਂ ਦੇ ਟਰੈਵਲ ਡਾਕੂਮੈਂਟ ਜਾਰੀ ਕੀਤੇ ਤਾਂ ICE ਕੋਲ ਕੋਈ ਰੁਕਾਵਟ ਨਹੀਂ ਸੀ ਅਤੇ ਇਸ ਤਰ੍ਹਾਂ ਕਾਨੂੰਨੀ ਤੌਰ ਤੇ ਉਹਨਾਂ ਨੂੰ ਭਾਰਤ ਵਾਪਸ ਭੇਜ ਦਿੱਤਾ ਗਿਆ। ਕਾਨੂੰਨ ਸ਼ਾਇਦ ਪੂਰਾ ਹੋ ਗਿਆ ਹੋਵੇ, ਪਰ ਮਨੁੱਖਤਾ ਦਾ ਇਮਤਿਹਾਨ ਫੇਲ ਹੋ ਗਿਆ। ਡਿਪੋਰਟੇਸ਼ਨ ਦੇ ਉਹ ਦਿਨ ਉਹਨਾਂ ਦੀ ਜ਼ਿੰਦਗੀ ਦੇ ਸਭ ਤੋਂ ਮੁਸ਼ਕਿਲ ਪਲ ਸਾਬਤ ਹੋਏ। ਡਬਲ ਨੀ ਰਿਪਲੇਸਮੈਂਟ ਸਰਜਰੀ ਤੋਂ ਬਾਅਦ ਵੀ ਉਹਨਾਂ ਨੂੰ ਕਈ ਦਿਨਾਂ ਤੱਕ ਵੱਖ-ਵੱਖ ਡਿਟੈਂਸ਼ਨ ਸੈਂਟਰਾਂ ਵਿੱਚ ਰੱਖਿਆ ਗਿਆ। ਕਿਸੇ ਸੈਂਟਰ ਵਿੱਚ ਬਿਸਤਰੇ ਨਹੀਂ ਸਨ ਤੇ ਫਰਸ਼ ਤੇ ਕੰਬਲ ਸੁੱਟ ਦਿੱਤਾ ਜਾਂਦਾ ਸੀ। ਦਵਾਈਆਂ ਲਈ ਖਾਣਾ ਮੰਗਿਆ ਤਾਂ ਸਿਰਫ ਇੱਕ ਚੀਜ਼ ਸੈਂਡਵਿਚ ਦਿੱਤੀ ਗਈ। ਪਾਣੀ ਦੀ ਮੰਗ ਤੇ ਕਈ ਵਾਰ ਬਰਫ਼ ਦੇ ਟੁਕੜੇ ਸਾਹਮਣੇ ਸੁੱਟ ਦਿੱਤੇ ਗਏ। ਜਦੋਂ ਉਹਨਾਂ ਨੇ ਕਿਹਾ ਕਿ ਡੈਂਚਰ ਨਾਲ ਚੱਬ ਨਹੀਂ ਸਕਦੇ ਤਾਂ ਇੱਕ ਗਾਰਡ ਨੇ ਤੰਜ ਮਾਰਦੇ ਕਿਹਾ, "ਆ ਤੇਰੀ ਗਲਤੀ ਹੈ।" ਨਾ ਸ਼ਾਵਰ ਦੀ ਸਹੂਲਤ, ਨਾ ਹੀ ਵਕੀਲ ਨਾਲ ਗੱਲ ਕਰਨ ਦੀ ਆਜ਼ਾਦੀ ਤੇ ਆਖਰੀ ਵੇਲੇ ਵੈਟ ਵਾਈਪਸ ਦੇ ਕੇ ਕਿਹਾ ਗਿਆ ਕਿ ਜਿੰਨਾ ਸਾਫ਼ ਹੋ ਸਕਦੇ ਹੋ, ਹੋ ਜਾਓ। ਇੱਕ ਚਾਰਟਰ ਪਲੇਨ ਵਿੱਚ ਉਹਨਾਂ ਨੂੰ ਹੱਥਕੜੀਆਂ ਪਾ ਕੇ ਹੋਰਾਂ ਦੇ ਨਾਲ ਭੇਜਿਆ ਗਿਆ। ਇੱਕ ਬਜ਼ੁਰਗ ਮਹਿਲਾ ਨਾਲ ਆਹ ਸਲੂਕ ਸਿਰਫ ਅਮਾਨਵੀ ਨਹੀਂ, ਸਗੋਂ ਸਿਆਸੀ ਦਿਲਾਸੇ ਦੇ ਸਾਰੇ ਦਾਅਵਿਆਂ ਨੂੰ ਕੱਟਦਾ ਹੈ। ਇਸ ਖਬਰ ਨੇ ਅਮਰੀਕਾ ਵਿੱਚ Sikh diaspora ਨੂੰ ਗੁੱਸੇ ਨਾਲ ਸੜਕਾਂ ਤੇ ਲਿਆਇਆ। California ਵਿੱਚ ਸੈਂਕੜੇ ਲੋਕਾਂ ਨੇ ਰੈਲੀਆਂ ਕੱਢੀਆਂ, "ਬ੍ਰਿੰਗ ਗ੍ਰੈਂਡਮਾ ਹੋਮ" ਅਤੇ "ਹੈਂਡਸ ਆਫ ਆਰ ਗ੍ਰੈਂਡਮਾ" ਦੇ ਨਾਅਰੇ ਗੂੰਜੇ। NBC news, BBC, Hindustan Times ਵਰਗੀਆਂ ਵੱਡੀਆਂ ਮੀਡੀਆ ਹਾਊਸਾਂ ਨੇ ਇਸ ਨੂੰ ਹਾਈਲਾਈਟ ਕੀਤਾ। ਕਈ ਅਮਰੀਕੀ ਕਾਂਗਰਸ ਮੈਂਬਰਾਂ ਨੇ ਵੀ ਕਿਹਾ ਕਿ ਆਹ ਕੋਈ ਅਫੈਂਡਰ ਨਹੀਂ ਸੀ, ਸਗੋਂ ਹਾਲਾਤਾਂ ਦੀ ਸ਼ਿਕਾਰ ਇੱਕ ਬੇਕਸੂਰ ਬਜ਼ੁਰਗ ਔਰਤ ਸੀਗੀ। ਭਾਰਤ ਵਿੱਚ ਵੀ ਇਸ ਦੀ ਗੂੰਜ ਸੁਣਾਈ ਦਿੱਤੀ। ਰਾਜ ਸਭਾ ਦੇ ਮੈਂਬਰ ਵਿਕਰਮਜੀਤ ਸਿੰਘ ਸਾਹਨੇ ਨੇ ਟਵੀਟ ਕਰਕੇ ਕਿਹਾ ਕਿ 33 ਸਾਲਾਂ ਤੱਕ Harjit Kaur ਨੇ ਅਮਰੀਕਾ ਦੇ ਸਾਰੇ ਨਿਯਮ ਮੰਨੇ, ਪਰ ਵਾਪਸੀ ਉਹਨਾਂ ਨੂੰ ਇੱਜ਼ਤ ਨਹੀਂ, ਸਗੋਂ ਹੱਥਕੜੀਆਂ ਮਿਲੀਆਂ। ਉਹਨਾਂ ਨੇ ਲਿਖਿਆ, "A society is judged not by how it treats the powerful, but by how it treats its most vulnerable."
ਆਹ ਕੇਸ ਦਰਸਾਉਂਦਾ ਹੈ ਕਿ ਇਮੀਗ੍ਰੇਸ਼ਨ ਸਿਸਟਮ ਸਿਰਫ ਕਾਨੂੰਨੀ ਲਕੀਰਾਂ ਦਾ ਨਾਂ ਨਹੀਂ ਹੈ, ਸਗੋਂ ਸਿਆਸੀ ਦਬਾਵਾਂ ਅਤੇ ਮਨੁੱਖੀ ਹੱਕਾਂ ਵਿਚਕਾਰ ਖਿੱਚਤਾਨ ਦਾ ਮੈਦਾਨ ਹੈ। ਇਮੀਗ੍ਰੈਂਟਾਂ ਨੇ ਅਮਰੀਕਾ ਦੇ GDP ਤੋਂ ਲੈ ਕੇ ਹੈਲਥ ਕੇਅਰ ਅਤੇ ਟੈਕ ਇੰਡਸਟਰੀ ਤੱਕ ਆਪਣੇ ਖੂਨ ਪਸੀਨੇ ਨਾਲ ਯੋਗਦਾਨ ਦਿੱਤਾ ਹੈ, ਪਰ ਜਦੋਂ ਉਹਨਾਂ ਵਰਗੇ ਬਜ਼ੁਰਗ ਕਮਜ਼ੋਰ ਹੋ ਗਏ ਤਾਂ ਉਹਨਾਂ ਨੂੰ ਸਿਰਫ ਆਂਕੜਿਆਂ ਦਾ ਖੇਲ ਬਣਾ ਕੇ ਬਾਹਰ ਕੱਢ ਦਿੱਤਾ ਗਿਆ। ਆਹ ਤਰੀਕਾ ਜਾਰੀ ਰਿਹਾ ਤਾਂ ਅਮਰੀਕਾ ਛੇਤੀ ਹੀ ਆਪਣੀ ਉਹ ਛਵੀ ਗਵਾ ਦੇਵੇਗਾ ਜਿਹਦੇ 'ਚ ਉਹਨੂੰ ਲੈਂਡ ਆਫ ਇਮੀਗ੍ਰੈਂਟਸ ਕਿਹਾ ਜਾਂਦਾ ਹੈ। ਕਿਸੇ ਵੀ ਰਾਸ਼ਟਰ ਦੀ ਮਹਾਨਤਾ ਉਹਦੀ GDP ਜਾਂ ਉਹਦੇ ਹਥਿਆਰ ਨਾਲ ਨਹੀਂ ਹੁੰਦੀ, ਸਗੋਂ ਇਸ ਗੱਲ ਨਾਲ ਮਾਪੀ ਜਾਂਦੀ ਹੈ ਕਿ ਉਹ ਆਪਣੇ ਸਭ ਤੋਂ ਕਮਜ਼ੋਰ ਲੋਕਾਂ ਨਾਲ ਕਿਵੇਂ ਵਰਤਾਵ ਕਰਦਾ ਹੈ। ਕਾਨੂੰਨ ਲਿਖੇ ਜਾ ਸਕਦੇ ਹਨ, ਫੈਸਲੇ ਲਏ ਜਾ ਸਕਦੇ ਹਨ, ਪਰ ਜੇਕਰ ਉਹਨਾਂ ਵਿੱਚ ਇਨਸਾਨੀਅਤ ਦੀ ਗੁੰਜਾਇਸ਼ ਨਹੀਂ ਹੈ ਤਾਂ ਸਿਰਫ ਠੰਡੀਆਂ ਲਕੀਰਾਂ ਹੈ। ਸੱਚੀ ਸ਼ਾਨ ਉਸ ਸਮਾਜ ਦੀ ਹੈ ਜੋ ਦਇਆ, ਨਿਆਂ ਅਤੇ ਇਨਸਾਨੀਅਤ ਨੂੰ ਆਪਣਾ ਮੁੱਲ ਬਣਾ ਕੇ ਚੱਲਦਾ ਹੈ। ਤੁਹਾਡਾ ਇਸ ਪੂਰੇ ਐਪੀਸੋਡ ਬਾਰੇ ਕੀ ਮੰਨਣਾ ਹੈ, ਕਮੈਂਟ ਸੈਕਸ਼ਨ 'ਚ ਜ਼ਰੂਰ ਦੱਸਿਓ।
चुनावी वादों का वड़ा पाव, अर्थव्यवस्था का भरता, गर्मा गर्म मुद्दों का चटपटा विश्लेषण, व्यंग का तड़का with a bit of serious discussion। हर हफ्ते special episodes, Stories on Spotlight with Parvesh Pamil, only on RapidLeaks YouTube channel.